ਜਿਹੜੇ ਟਰੈਕਟਰ ਟਰਾਲੀ ਬਾਰਡਰ ਤੇ ਖੜੇ ਸੀਗੇ, ਉਹ ਸਾਰੇ ਜਿਹੜੇ ਇੱਥੇ ਡੰਪ ਕਰਤੇ ਸੀ ਅਸੀਂ ਲਿਆ ਕੇ। ਤੇ ਉਸ ਤੋਂ ਬਾਅਦ ਹੁਣ ਕਿਸਾਨ ਜਿਹੜੇ ਨੇ ਆਈ ਜਾਂਦੇ ਨੇ ਤੇ ਆਪਦਾ ਟਰੈਕਟਰ ਟਰਾਲੀ ਜਿਹੜੀ ਸ਼ਨਾਖਤ ਕਰਕੇ ਉਹਨੂੰ ਲੈ ਕੇ ਜਾ ਰਹੇ ਨੇ। ਤੇ ਹੁਣ ਲਗਾਤਾਰ ਆਈ ਜਾਂਦੇ ਨੇ, ਆਪਦੀ ਪਛਾਣ ਕਰੀ ਜਾਂਦੇ ਨੇ।
ਕਦੋਂ ਤੱਕ ਜਾਰੀ ਰਹੂਗਾ ਦੇਣ ਦਾ ਸਿਲਸਿਲਾ ਜੀ ਇਹ?
ਜਦੋਂ ਤੱਕ ਇਹ ਖਤਮ ਨਹੀਂ ਹੋ ਜਾਂਦਾ ਜੀ।
ਉਹਨਾਂ ਨੂੰ ਟਰੈਕਟਰ ਲਿਜਾਣ ਵਾਸਤੇ ਕੀ ਡਾਕੂਮੈਂਟ ਵਗੈਰਾ ਕੋਈ ਇਸ ਤਰ੍ਹਾਂ ਦੀ ਕਾਰਵਾਈ?
ਉਹ ਆਪਦਾ ਆਧਾਰ ਕਾਰਡ ਦਿਖਾ ਦਿੰਦੇ ਨੇ ਜੀ, ਪਿੰਡ ਦਾ ਉਹਨਾਂ ਦਾ ਐਡਰੈਸ ਲਿਖ ਲਿਆ ਜਾਂਦਾ, ਉਸ ਮੁਤਾਬਕ ਉਹਨਾਂ ਦੀ ਜਿਹੜੀ ਅਸੀਂ ਵੀਡੀਓਗ੍ਰਾਫੀ ਕਰਕੇ ਟਰੈਕਟਰ ਦੇ
ਹੂੰ ਜੀ। ਅਪੀਲ ਕੀ ਕਰਦੇ ਹੋ ਕਿਸਾਨਾਂ ਨੂੰ ਜਿਹੜੇ ਕੋਈ ਆਉਂਦੇ ਨੇ ਇੱਥੇ ਕਿਸੇ ਤਰ੍ਹਾਂ ਦੀ?
ਸਾਡੀ ਤਾਂ ਇਹੀ ਅਪੀਲ ਹੈ ਵੀ ਆਪਦਾ ਟਰੈਕਟਰ ਟਰਾਲੀ ਸ਼ਨਾਖਤ ਕਰਕੇ ਆਪਦਾ ਸਹੀ ਸਮਾਨ ਹੀ ਲੈ ਕੇ ਜਾਇਓ, ਕਿਸੇ ਦਾ ਭੁਲੇਖੇ ਨਾਲ ਜਾਂ ਗਲਤੀ ਨਾਲ ਨਾ ਲੈ ਕੇ ਜਾਇਓ।
ਤਾਂ ਜੀ ਸਮਾਨ ਜਿਹੜਾ ਲਿਆ ਕੇ ਡੰਪ ਕੀਤਾ ਹੈ, ਕਿੱਥੇ ਜੀ ਹੈਗਾ ਸਾਰਾ ਇਹ?
ਇਹ 32 ਦਰਾਂ ਦਾ ਇਹਨੂੰ ਕਹਿੰਦੇ ਆ ਜਗ੍ਹਾ ਨੂੰ।
ਦਿੱਲੀ ਸੰਗਰੂਰ ਰੋਡ।
ਹਾਂਜੀ, ਦਿੱਲੀ ਸੰਗਰੂਰ ਰੋਡ ਤੇ ਖਨੌਰੀ ਤੋਂ ਪਹਿਲਾਂ ਖੱਬੇ ਹੱਥ ਇਹ ਜਗ੍ਹਾ, ਇੱਥੇ ਆ ਕੇ ਲਿਜਾ ਸਕਦੇ।
ਹਰਜੀਤ ਸਿੰਘ ਹੈ ਜੀ, ਪਿੰਡ ਤੇਜਪੁਰ ਹੈ ਜੀ।
ਕਿੱਥੋਂ ਆਏ ਹੋ? ਕਿੰਨੇ ਟਰੈਕਟਰ ਸੀ ਤੁਹਾਡੇ ਇੱਥੇ?
ਇਹ ਸਾਡੇ ਰਿਸ਼ਤੇਦਾਰਾਂ ਦੇ ਸੀ, ਕਿੱਕਰਖੇੜਾ ਪਿੰਡ ਹੈ ਹਬੋਰ ਲਾਗੇ, ਤੇ ਉਹਨਾਂ ਦੀ ਚਾਰ ਟਰਾਲੀਆਂ ਸੀ, ਤਿੰਨ ਤੇ ਲੱਭ ਗਈਆਂ, ਚੌਥੀ ਟਰਾਲੀ ਦੀ ਹੁਣ ਭਾਲ ਕਰ ਰਹੇ ਆ।
ਹਾਂਜੀ। ਕਿੱਥੇ ਜਾਂਦੇ ਸੀ ਇਹ, ਖੜੇ ਕਿੱਥੇ ਸੀ ਪਹਿਲਾਂ?
ਤੇ ਉੱਥੇ ਬਾਰਡਰ ਤੇ ਸੀ ਜੀ, 13 ਮਹੀਨੇ ਹੋ ਗਏ ਆ। ਹਾਂਜੀ, ਧਰਨੇ ਤੇ ਸੀ ਜੀ।
ਤੇ ਹੁਣ ਇੱਥੋਂ ਕਾਰਵਾਈ ਪੁਲਿਸ ਨੇ ਕਰਕੇ ਇੱਥੇ ਲਿਆਂਦੇ?
ਹਾਂਜੀ ਹਾਂਜੀ, ਪੁਲਿਸ ਨੇ ਕਾਰਵਾਈ ਕਰਕੇ ਲਿਆਂਦੇ ਜੀ।
ਕਾਰਵਾਈ ਨੂੰ ਲੱਗਦਾ ਤੁਸੀਂ ਦੇਖਦੇ ਹੋ ਜੀ ਪੁਲਿਸ ਦੀ ਤੇ ਕਿਸਾਨਾਂ ਦੇ ਵਿੱਚ ਜਿਹੜਾ ਰੇੜਕਾ ਸੀ, ਮੰਗ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ ਜੀ?
ਨਹੀਂ, ਜੇ ਗੈਰ ਕਾਨੂੰਨੀ ਇਹ ਧਰਨਾ ਸੀ ਤੇ 13 ਮਹੀਨੇ ਪਹਿਲੋਂ ਕਿਉਂ ਨਾ ਐਕਸ਼ਨ ਕੀਤਾ ਪੰਜਾਬ ਸਰਕਾਰ ਨੇ? ਪਹਿਲੋਂ ਕਰਨਾ ਚਾਹੀਦਾ ਸੀ। ਫਿਰ ਉਹਦਾ ਨਾਂ ਕੀ ਆ, ਜਿੱਦਣ ਮੀਟਿੰਗ ਤੇ ਗਏ ਉਦੋਂ ਕਿਸਾਨ ਚੁੱਕ ਲਏ, ਤੇ ਦੁਬਾਰਾ ਉਹਦਾ ਨਾਂ ਕੀ ਆ, ਐਸਕੇਐਮ ਨੂੰ ਫੇਰ ਸੱਦਾ ਦੇ ਦਿੱਤਾ ਕੱਲ ਵੀ ਆਜੋ ਮੀਟਿੰਗ ਕਰ ਲਓ। ਜਦੋਂ ਇਹ ਧਰਨਾ ਹੀ ਗੈਰ ਕਾਨੂੰਨੀ ਆ, ਤੁਹਾਡੇ ਨਾਲ ਮੰਗਾਂ ਹੀ ਨਹੀਂ, ਤੇ ਤੁਸੀਂ ਮੀਟਿੰਗ ਕਾਹਦੇ ਵਾਸਤੇ ਕਰ ਰਹੇ ਹੋ? ਔਰ ਹਰਪਾਲ ਸਿੰਘ ਚੀਮਾ ਨੇ ਉਦੋਂ ਉੱਥੇ ਕਿਹਾ ਚੰਡੀਗੜ੍ਹ ਵੀ ਕੋਈ ਐਕਸ਼ਨ ਨਹੀਂ ਹੋਊਗਾ, ਔਰ ਅੱਧੇ ਘੰਟੇ ਬਾਅਦ ਡੱਲੇਵਾਲ ਸਾਹਿਬ ਨੂੰ ਚੁੱਕ ਲਿਆ।
ਕੀ ਯਕੀਨ ਕਰਾਂਗੇ ਜੀ? ਐਡੇ ਐਡੇ ਸੰਘਰਸ਼ ਹੋ ਰਹੇ ਨੇ, ਯੂਕਰੇਨ ਦੀ ਵੀ ਲੜਾਈ ਲੱਗੀ ਆ, ਉੱਥੇ ਵੀ ਗੱਲਬਾਤ ਹੋ ਰਹੀ ਆ, ਕਦੀ ਗੱਲਬਾਤ ਤੋਂ ਉਦੋਂ ਹੀ ਬੰਦੇ ਚੁੱਕ ਲੈਣੇ ਹੁੰਦੇ ਆ।
ਕਿੰਨਾ ਕੁ ਨੁਕਸਾਨ ਮੰਨਦੇ ਜੀ ਧਰਨੇ ਵਿੱਚ?
ਬਹੁਤ ਵੱਡਾ ਨੁਕਸਾਨ ਹੋਇਆ ਜੀ, ਬਹੁਤ ਵੱਡਾ। ਏਸੀ, ਹਾਂਜੀ, ਐਲਸੀਡੀਆਂ, ਇਨਵਰਟਰ, ਬੈਟਰੀ ਬਹੁਤ ਜ਼ਿਆਦਾ ਗੁੰਮ ਹੋ ਗਏ ਆ।
ਜੇ ਸਰਕਾਰ ਪਹਿਲਾਂ ਕਹਿੰਦੀ ਵੀ ਕਿਸਾਨ ਆਪਦੇ ਆਪਦੇ ਘਰਾਂ ਨੂੰ ਲਿਜਾ ਸਕਦੇ ਇੱਥੇ ਆਪਦਾ ਖੋਲ ਕੇ ਆਪਣੀ ਮਰਜ਼ੀ ਨਾਲ।
ਬਿਲਕੁਲ ਸਰ, ਉਹਦਾ ਨਾਂ ਕੀ, ਇਹਨਾਂ ਨੂੰ ਦੇਣਾ ਚਾਹੀਦਾ ਸੀ ਟਾਈਮ, 12-14 ਘੰਟੇ ਦਾ ਟਾਈਮ ਦੇਣਾ ਚਾਹੀਦਾ ਹੈ ਵੀ ਜਿਹੜਾ ਲਿਜਾ ਸਕਦਾ ਲੈ ਜਾਓ, ਨਹੀਂ ਤੇ ਉਸ ਤੋਂ ਬਾਅਦ ਅਸੀਂ ਕਾਰਵਾਈ ਕਰ ਦੇਣੀ ਆ। ਫਿਰ ਕਾਹਦਾ ਗੁੱਸਾ ਸੀ ਜੋ ਸਾਡੇ ਆਗੂ ਹੀ ਸਾਰੇ ਜੇਲ੍ਹਾਂ ਹੀ ਡੱਕ ਦਿੱਤੇ ਆ ਜੀ।
ਆਉਣ ਵਾਲੇ ਸਮੇਂ 'ਚ ਕੋਈ ਲੱਗਦਾ ਵੀ ਇਸ ਤਰ੍ਹਾਂ ਦਾ ਜਿਹੜਾ ਮੰਗ ਨੂੰ ਲੈ ਕੇ
ਬਿਲਕੁਲ ਜੀ, ਇਹ ਉੱਠੂਗਾ, ਇਹ ਪੰਜਾਬ ਹੈ, ਜਿੰਨਾ ਮਰਜ਼ੀ ਦਬਾ ਲਓ, ਇਹ ਉੱਪਰ ਉੱਠੂਗਾ।
ਨਹੀਂਗਾ, ਬਸ ਬਹੁਤ ਹੈ ਜੀ,
ਲੈ ਲਓ, ਲੈ ਲਓ, ਲੈ ਲਓ ਵੀਰੇ, ਲੈ ਲਓ।
ਐਦਾਂ ਨਹੀਂ ਸਾਡੇ ਕੋਲ ਹੈਗਾ।
ਕਿੰਨੇ ਤੇ ਹੁਣ ਕਾਰਵਾਈ ਜਾਰੀ ਹੈ ਹਲੇ ਵੀ?
ਚੱਲ ਰਹੀ ਹੈ ਕਾਰਵਾਈ ਜੀ।
ਡਾਕੂਮੈਂਟਸ ਕੀ ਲੈ ਜਾ ਰਹੇ ਨੇ ਕਿਸਾਨ ਨੂੰ ਸਮਾਨ ਦੇਣ ਵਾਸਤੇ?
ਇੱਕ ਤਾਂ ਮਾਲਕ ਦਾ ਆਧਾਰ ਕਾਰਡ ਦੀ ਕਾਪੀ, ਇੱਕ ਨਾਲ ਗਵਾਹ ਦੀ ਆਧਾਰ ਕਾਰਡ ਦੀ ਕਾਪੀ ਜੀ।
ਉਸ ਤੋਂ ਬਾਅਦ?
ਉਸ ਤੋਂ ਬਾਅਦ ਦੇ ਦਿੰਦੇ ਹਾਂ, ਬਸ ਫੋਟੋ ਖਿੱਚ ਕੇ ਦੇ ਦਿੰਦੇ ਹਾਂ, ਫੋਟੋਗ੍ਰਾਫੀ ਕਰਦੇ ਹਾਂ।
ਤੇ ਕਦੋਂ ਤੱਕ ਜਾਰੀ ਰਹੂਗਾ ਜੀ ਤੁਹਾਡਾ ਇਹ?
ਜਦੋਂ ਤੱਕ ਸਮਾਨ ਨਹੀਂ ਮੁੱਕਦਾ ਇੱਥੇ।
ਜਦੋਂ ਮਰਜ਼ੀ ਆ ਸਕਦਾ ਕਿਸਾਨ?
ਜਦੋਂ ਮਰਜ਼ੀ, ਕੋਈ ਪ੍ਰੋਬਲਮ ਨਹੀਂ, ਨੋ ਪ੍ਰੋਬਲਮ।